ਸ਼ਾਰਟ ਕਰਦਾ ਪਿਆ।
ਮੀਡੀਆ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਨਗੇ। ਤਾਂ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ, ਤੁਸੀਂ ਵੇਖ ਸਕਦੇ ਹੋ।
ਐਕਸਕਿਊਜ਼ ਭਾਜੀ, ਹੈਲੋ। ਓ ਯਾਰ, ਵਿਆਹ ਦਾ ਫੰਕਸ਼ਨ ਨਹੀਂ ਨਾ ਪੂਰਾ ਹੁੰਦਾ। ਦੇਖਿਓ ਜੀ।
ਮੱਥਾ ਟੇਕ ਕੇ ਤਾਂ ਉਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ
4 ਨੰਬਰ ਫਰੇਮ ਦੇ ਦਿੱਤਾ। ਹਾਂਜੀ ਹਾਂਜੀ। ਅੰਮ੍ਰਿਤਪਾਲ ਉਹ ਥੱਲੇ। ਅੱਛਾ।
ਫਿਲਹਾਲ ਇਹ ਜਿਹੜੀ ਜਾਣਕਾਰੀ ਅਸੀਂ ਨਹੀਂ ਸਾਂਝੀ ਕਰ ਸਕਦੇ ਕਿਉਂਕਿ ਮੀਟਿੰਗ ਹੈ ਜਾਂ ਕਿਸ ਬਾਬਤ ਪਹੁੰਚੇ ਨੇ, ਕਿਉਂਕਿ Sukhbir Singh Badal ਹੋਰਾਂ ਦਾ Iamritsar ਬੀਤੇ ਰਾਤ ਹੀ ਜੋ ਕਾਫਲਾ ਸੀ ਪਹੁੰਚ ਗਿਆ ਸੀ ਔਰ ਅੱਜ ਹਰਮੰਦਰ
ਦੀ ਦਾਤ ਬਖਸ਼ਿਸ਼ ਕਰਨ। ਇੱਕ ਗੁਰਸਿੱਖ ਉਹਨਾਂ ਵੱਲੋਂ ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਵਾਸਤੇ ਮਾਇਆ ਅਰਦਾਸ ਹੈ। ਗੁਰੂ ਬਾਬਾ ਉਹਨਾਂ ਦੀ ਮਨ ਦੀ ਭਾਵਨਾ ਨੂੰ ਪੂਰੀ ਕਰੇ। ਸੱਚੇ ਪਾਤਸ਼ਾਹ ਰਹਿਮਤਾਂ ਦੀ ਦਾਤ ਮਹਾਰਾਜ ਪ੍ਰਦਾਨ ਕਰਨ। ਸੱਚੇ ਪਾਤਸ਼ਾਹ ਰਹਿਮਤਾਂ ਦੀ ਦਾਤ, ਚੜ੍ਹਦੀ ਕਲਾ ਦੀ ਦਾਤ ਪ੍ਰਦਾਨ ਕਰਨ। ਬਹੁਤ ਹੀ ਸਤਿਕਾਰਯੋਗ ਹੈ ਸ਼੍ਰੋਮਣੀ ਢਾਡੀ ਸਭਾ ਦੇ ਕਾਰਜਕਾਰੀ ਪ੍ਰਧਾਨ ਜੀ ਢੰਡ ਸਾਹਿਬ, ਉਹਨਾਂ ਦੇ ਸਮੁੱਚੇ ਜਥੇ ਨੇ ਆਪ ਸੰਗਤਾਂ ਦੇ ਦਰਸ਼ਨ ਦੀਦਾਰ ਕੀਤੇ ਆ। ਉਪਰੰਤ ਮੇਰੀ ਕੌਮ ਦੇ ਮਹਾਨ ਪ੍ਰਚਾਰਕ ਗਿਆਨੀ ਸੁਖਵੰਤ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਆਪ ਸੰਗਤਾਂ ਦੇ ਦਰਸ਼ਨ ਕੀਤੇ ਆ ਤੇ ਆਪ ਸੰਗਤਾਂ ਨੂੰ ਗੁਰੂ ਬਾਬੇ ਦੀਆਂ ਬਾਤਾਂ ਦੇ ਨਾਲ ਜੋੜਿਆ ਹੈ। ਜਿਨ੍ਹਾਂ ਨੇ ਮੇਰੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ, ਉਹਨਾਂ ਦਾ ਪਾਰ ਉਤਾਰਾ ਹੋ ਗਿਆ। ਸੱਚ ਹੈ।
चलते रहो भाई, चलते रहो।
ਦੌਲਤਾਂ ਦਾ ਆਪਾਂ ਜ਼ਿਕਰ ਪੜ੍ਹਦੇ ਆ, ਭਾਈ ਦੌਲਤਾਂ ਜਿਨ੍ਹਾਂ ਨੇ ਪਹਿਲੀ ਵਾਰ ਮੇਰੇ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕੀਤੇ।
ਮੱਥਾ ਟੇਕਣ ਤੋਂ ਬਾਅਦ
ਹੁਣ ਪਿਆਰਿਓ,
ਕੀਤੀ ਜਾਵੇਗੀ।
ਪਰ ਆਰਥਿਕ ਪੱਖੋਂ ਬਹੁਤ ਬਹੁਤ ਗਰੀਬ ਸੀ, ਜੋ ਇਤਿਹਾਸ ਪੜ੍ਹਦਾ ਹੈ।
ਪਿੱਛੇ ਤੇ ਆ ਜਾਓ।
ਤੁਸੀਂ ਦੇਖ ਸਕਦੇ ਹੋ ਸੁਖਬੀਰ ਬਾਦਲ।